ਹਾਂਜੀ ਵੀਰੋ, ਆਪਾਂ ਇੱਕ ਤੁਹਾਨੂੰ ਵੀਡੀਓ ਵਿਖਾਉਂਦੇ ਆ ਬਣਾ ਕੇ, ਤੇ ਆ ਕੰਮ ਬਾਹਲਾ ਹੀ ਸੌਖਾ ਤੇ ਆਹ ਸਾਰੀ ਗੇਮ ਆ ਜੀ। ਇੱਕ ਮਿੰਟ ਖੜਵਾ, ਦੇਖੋ ਜਰਾ। ਆਹ ਛੋਟਾ ਸਿਸਟਮ ਆਪਾਂ ਬੈਕਯਾਰਡ ਚ ਲਾਇਆ ਆਪਣੇ, ਤੇ ਬਹੁਤ ਘੈਂਟ ਘਰ ਦੀ ਪਹਿਲੇ ਤੋੜ ਦੀ ਤਿਆਰ ਹੋ ਜਾਂਦੀ ਆ ਤੇ ਕੋਈ ਖਾਸ ਖਰਚਾ ਵੀ ਨਹੀਂ ਆਉਂਦਾ। ਬਾਕੀ ਤੁਹਾਡੀ ਤੇ ਡਿਪੈਂਡ ਕਰਦਾ ਕਿੰਨੀ ਕੁਆਲਿਟੀ ਬਣਾਉਣੀ ਆ। ਵੀਹ ਤੋਂ ਤੀਹ ਕੁ ਡਾਲਰ 'ਚ ਇੱਕ ਬੋਤਲ ਤਿਆਰ ਹੋ ਜਾਂਦੀ ਹੈ ਜੇ ਤੁਸੀਂ ਸਮਾਨ ਪਾਉਂਦੇ ਹੋ ਬਹੁਤ ਵਧੀਆ, ਜਿਵੇਂ ਡਰਾਈ ਫਰੂਟ ਪਾਓ, ਨਿੱਕੀਆਂ ਲਾਚੀਆਂ, ਮਲੱਠੀ, ਦਾਲਚੀਨੀ, ਗੁਲਾਬ ਦੇ ਫੁੱਲ, ਹੋਰ ਕੁਆਲਿਟੀ ਦਾ ਸਮਾਨ ਪਾ ਕੇ ਬਣਾਉਣੀ ਹੈ ਤਾਂ ਤੀਹ ਕੁ ਡਾਲਰ 'ਚ ਬੋਤਲ ਬਣਦੀ ਆ। ਤੇ ਜੇ ਪਿੰਡਾਂ ਵਾਂਗੂ ਬਣਾਉਣੀ ਆ ਬਿਲਕੁਲ ਸਾਦੀ ਪਹਿਲੇ ਤੋੜ ਦੀ, ਗੁੜ ਪਾ ਕੇ ਤੇ ਖੰਡ ਪਾ ਕੇ ਜਿਹੜਾ ਆਪਾਂ ਲਾਹਣ ਤਿਆਰ ਕਰਕੇ ਕੱਢ ਲੈਂਦੇ ਆ, ਉਹ ਤੁਹਾਨੂੰ ਬੋਤਲ ਬੈਠਦੀ ਹੈ ਪੰਜ ਤੋਂ ਸੱਤ ਕੁ ਡਾਲਰ ਦੇ ਵਿੱਚ ਇੱਕ। ਤੇ ਜਿਹੜੀ ਉਹ ਸੱਤ ਅੱਠ ਡਾਲਰ 'ਚ ਬੋਤਲ ਬਣੇਗੀ, ਤਕਰੀਬਨ ਡਿਗਰੀ ਹੋਏਗੀ ਉਹਦੀ ਅੱਸੀ ਤੋਂ ਪਚਾਸੀ ਪਰਸੈਂਟ। ਇੱਥੇ ਜਿਹੜੀ ਆਪਾਂ ਠੇਕੇ ਤੋਂ ਮੁੱਲ ਲੈ ਕੇ ਆਉਣੇ ਆ, ਕੋਈ ਮਰਜ਼ੀ ਬ੍ਰਾਂਡ ਲੈ ਲਓ, ਬਲੂ ਲੇਬਲ ਲੈ ਲਓ, ਸ਼ਿਵਾਸ ਰੀਗਲ ਲੈ ਲਓ, ਹੈਂਸੀ ਲੈ ਲਓ, ਜਿੰਨੇ ਵੀ ਵੱਡੇ ਵੱਡੇ ਬ੍ਰਾਂਡ ਆ ਵਧੀਆ ਵਾਲੇ, ਡਿਗਰੀ ਤੁਹਾਨੂੰ ਚਾਲੀ ਪਰਸੈਂਟ ਹੀ ਮਿਲਣੀ ਆ ਉਹਦੇ, ਚਾਲੀ ਪਰਸੈਂਟ ਪ੍ਰੂਫ ਹੁੰਦਾ ਉਹ 'ਚ। ਤੇ ਆਪਾਂ ਇੱਥੇ ਘਰੇ ਬਣਾ ਸਕਦੇ ਹਾਂ ਬਹੁਤ ਵਧੀਆ, ਜਿਹੜੀ ਤੁਹਾਨੂੰ ਦਸ ਕੁ ਡਾਲਰ ਦੀ ਬੋਤਲ ਬਹਿਣੀ ਆ। ਤੇ ਬਾਕੀ ਜੇ ਕੋਈ ਬਾਹਲਾ ਸ਼ੌਂਕੀ ਬੰਦਾ, ਉਹ ਫਿਰ ਦਾਲਚੀਨੀ ਪਾ ਲੇ, ਗੁਲਾਬ ਦੇ ਫੁੱਲ ਪਾ ਲਏ, ਡਰਾਈ ਫਰੂਟ ਪਾ ਲਏ, ਹੋਰ ਨਿੱਕੀਆਂ ਮੋਟੀਆਂ ਲਾਚੀਆਂ ਲੁਚੀਆਂ ਪਾ ਪੂ ਕੇ ਥੋੜ੍ਹਾ ਐਕਸਟਰਾ ਮਹਿੰਗਾ ਕੰਮ ਕਰ ਲਵੇ ਤਾਂ ਤੀਹ ਕੁ ਡਾਲਰ 'ਚ ਬੋਤਲ ਬਹਿ ਜਾਏਗੀ ਇੱਕ। ਪਰ ਜਿਹੜੀ ਆ ਇੱਕ ਬੋਤਲ ਆ ਬਾਈ, ਅੰਗਰੇਜ਼ੀ ਦੀਆਂ ਤਿੰਨ ਬੋਤਲਾਂ ਵੀ ਰੀਸ ਨਹੀਂ ਕਰ ਸਕਦੀਆਂ ਉਹਦੀਆਂ, ਕਿਉਂਕਿ ਕੋਈ ਕੈਮੀਕਲ ਨਹੀਂ, ਕੋਈ ਫਲੇਵਰ ਨਹੀਂ, ਕੋਈ ਐਕਸਟਰਾ ਗੰਦਮੰਦ ਨਹੀਂ ਪਾਉਣਾ ਵਿੱਚ, ਪਿਓਰ ਬਿਲਕੁਲ ਹਾਈ ਕੁਆਲਿਟੀ ਚੀਜ਼ ਨਿਕਲਣੀ ਆ ਵੀ ਦੋ ਪੈਗ ਲਾਏ ਹੁਣ ਬੰਦੇ ਨੂੰ ਦੱਸ ਦਿੰਦੇ ਆ ਵੀ ਕੁਝ ਪੀਤਾ। ਹੁਣ ਤੁਹਾਨੂੰ ਆਪਾਂ ਸਾਰਾ ਸਿਸਟਮ ਦਿਖਾ ਦਿੰਨੇ ਆ। ਦੇਖੋ, ਆਹ ਆਪਣੀ ਟੋਟਲ ਮਸ਼ੀਨਰੀ ਆ ਸਾਰੀ, ਜਿਹੜੀ ਅੰਦਰ ਸਮਾਨ ਬਣਦਾ ਸਾਰਾ, ਵਧੀਆ ਦਾਰੂ ਬਣਦੀ ਆ। ਆਹ ਜਿਹੜੀ ਟੈਂਕੀ ਆ, ਇਹਦੀ ਵੀ ਪੈਂਤੀ ਲੀਟਰ ਕਪੈਸਿਟੀ ਆ। ਇਹ ਤੁਹਾਨੂੰ ਇੱਥੇ ਬਰੂ ਸ਼ਾਪ ਚੋਂ ਬੜੀ ਆਸਾਨੀ ਨਾਲ ਮਿਲ ਜਾਂਦੀ ਜਾਂ ਆਨਲਾਈਨ ਮੰਗਾ ਲਓ, ਈਬੇ ਤੇ ਵੀ ਮਿਲ ਜਾਂਦਾ ਤੇ ਆਪਣਾ ਫਲਿੱਪਕਾਰਟ ਹੋ ਗਿਆ, ਐਮਾਜ਼ੋਨ ਹੋ ਗਿਆ। ਇਹਨੂੰ ਸਪਿਰਿਟ ਮੇਕਰ ਕਹਿ ਦਿੰਨੇ ਆਪਾਂ। ਆਹ ਜਿਹੜੀ ਟੈਂਕੀ ਆ, ਪੈਂਤੀ ਕੁ ਲੀਟਰ ਕਪੈਸਿਟੀ ਆ ਇਹਦੀ। ਤੇ ਇੱਕ ਇਹਦੇ ਨਾਲ ਉੱਪਰਲਾ ਢੱਕਣ ਜਿਹੜਾ ਦੇਖੋ ਲੌਕ ਲਾਏ ਹੋਏ ਆ ਕੁੰਡੇ ਲਾ ਕੇ, ਮੈਂ ਥੋੜ੍ਹੇ ਗੱਤੇ ਵਿੱਚ ਫਸਾ ਕੇ ਲੌਕ ਲਾਇਆ ਵੀ ਪ੍ਰੈਸ਼ਰ ਲੀਕ ਨਾ ਹੋਵੇ। ਵੈਸੇ ਲੌਕ ਵੈਸੇ ਵੀ ਬਹੁਤ ਵਧੀਆ ਲੱਗ ਜਾਂਦਾ। ਤੇ ਉੱਪਰਲਾ ਢੱਕਣ ਆ ਜਿਹੜਾ ਸਟੀਲ ਦਾ, ਇੱਕ ਆ ਕਾਪਰ ਦੀ ਟਿਊਬ ਜਾਂਦੀ ਉੱਪਰ, ਮੈਂ ਜ਼ੂਮ ਕਰਦਾ ਦੇਖੋ। ਤੇ ਆ ਕਾਪਰ ਦੀ ਟਿਊਬ ਹੈ ਜਿਹੜੀ, ਇਹਦੇ ਅੰਦਰ ਇੱਕ ਹੋਰ ਕੋਇਲ ਲੱਗੀ ਆ, ਇਹ ਇਸ ਜਗ੍ਹਾ ਤੋਂ ਲੈ ਕੇ ਟੌਪ ਤੱਕ ਜਿਹੜੀ ਗੋਲ ਗੋਲ ਘੁੰਮਦੀ ਆ।
ਤੇ ਪਹਿਲਾਂ ਤੁਸੀਂ ਕੀ ਕਰਨਾ ਹੈ, ਤੁਹਾਨੂੰ ਡਿਟੇਲ 'ਚ ਦੱਸ ਦਿੰਨੇ ਆ। ਆਹ ਜਿਹੜੀ ਟੈਂਕੀ ਆ, ਇਹਦੇ ਤੁਸੀਂ ਪੱਚੀ ਜਾਂ ਛੱਬੀ ਕੁ ਲੀਟਰ ਪਾਣੀ ਪਾ ਲੈਣਾ ਤੇ ਦਸ ਕੁ ਲੀਟਰ ਵਧੀਆ ਕੁਆਲਿਟੀ ਦਾ ਗੁੜ ਲਿਆ ਕੇ ਚੰਗੀ ਤਰ੍ਹਾਂ ਘੋਲ ਲਓ ਗਰਮ ਪਾਣੀ ਪਾ ਕੇ। ਤੇ ਜਿਹੜਾ ਡਬਲ ਰੋਟੀ ਵਾਲਾ ਮਸਾਲਾ ਹੁੰਦਾ, ਜਿਹਨੂੰ ਈਸਟ ਬੋਲ ਦਿੰਦੇ ਆਪਾਂ ਇੱਥੇ, ਆਪਾਂ ਇੰਡੀਆ 'ਚ ਡਬਲ ਰੋਟੀ ਵਾਲਾ ਮਸਾਲਾ ਕਹਿ ਦਿੰਦੇ ਆ, ਇੱਥੇ ਗੋਰੇ ਇੰਗਲਿਸ਼ ਈਸਟ ਬੋਲ ਦਿੰਦੇ ਆ। Yeast yeast Y E A S T ਜੋ ਵੀ ਕਹਿੰਦੇ ਆ। ਚਲੋ, ਉਹ ਤਕਰੀਬਨ ਪੱਚੀ ਲੀਟਰ ਪਾਣੀ ਹੋ ਗਿਆ, ਦਸ ਕਿਲੋ ਗੁੜ ਹੋ ਗਿਆ। ਦਸ ਪਾ ਲਓ, ਅੱਠ ਪਾ ਲਓ, ਨੌਂ ਪਾ ਲਓ, ਚਲੋ ਅੱਠ ਤੋਂ ਉੱਪਰ ਉੱਪਰ ਰੱਖੋ। ਗਰਮ ਪਾਣੀ ਪਾ ਕੇ ਚੰਗੀ ਤਰ੍ਹਾਂ ਘੋਲ ਲਓ ਤੇ ਪੱਚੀ ਲੀਟਰ ਪਾਣੀ, ਦਸ ਕਿਲੋ ਤੁਹਾਡਾ ਗੁੜ ਹੋ ਗਿਆ, ਇਹ ਪੈਂਤੀ ਹੋ ਗਿਆ ਨਾ। ਤੇ ਪੈਂਤੀ ਲੀਟਰ ਪੂਰੀ ਕਪੈਸਿਟੀ ਇਹਦੀ, ਫੁੱਲ ਭਰ ਗਿਆ। ਤੇ ਈਸਟ ਪਾ ਕੇ ਚੰਗੀ ਤਰ੍ਹਾਂ ਘੋਲ ਕੇ ਤੇ ਆਹ ਢੱਕਣ ਤੁਸੀਂ ਉੱਤੇ ਲਾਉਣਾ। ਆਹ ਢੱਕਣ ਇਹਦੇ ਨਾਲ ਮਿਲਦਾ। ਇਹ ਕੱਢਣ ਤੋਂ ਪਹਿਲਾਂ ਢੱਕਣ ਲਾਉਣਾ, ਇਹਦੇ ਨਾਲ ਇਹ ਸੀਲ ਹੋ ਜਾਂਦਾ ਉੱਪਰੋਂ ਪੂਰਾ, ਵੀ ਡੁੱਲਦਾ ਨਹੀਂ ਤੇ ਢੱਕਣ ਲਾਉਂਦਾ ਕੋਈ ਮੱਖੀ ਵਗੈਰਾ ਮਿੱਟੀ ਮੁੱਟੀ ਨਹੀਂ ਪੈਂਦੀ। ਤੇ ਜਦੋਂ ਈਸਟ ਪਾ ਕੇ ਦਸ ਪੱਚੀ ਲੀਟਰ ਪਾਣੀ, ਦਸ ਕਿਲੋ ਗੁੜ ਪਾਤਾ, ਇਹ ਚੱਲਣੀ ਸ਼ੁਰੂ ਹੋ ਜਾਏਗੀ। ਜਿਵੇਂ ਆਪਾਂ ਕਹਿੰਦੇ ਭਾਂਡਾ ਚੱਲ ਪਿਆ, ਉਹ ਫਰਮੈਂਟੇਸ਼ਨ ਸ਼ੁਰੂ ਹੋ ਜਾਂਦੀ ਈਸਟ ਪਾਉਣ ਤੋਂ ਬਾਅਦ। ਤੇ ਵੀਹ ਦਿਨ ਲੱਗ ਜਾਣ, ਪੱਚੀ ਲੱਗ ਜਾਣ, ਮਹੀਨਾ ਲੱਗ ਜਾਏ, ਜਦੋਂ ਬੁਲਬੁਲੇ ਬਣਦੇ ਆ, ਛੂੰ ਛੂੰ ਦੀ ਆਵਾਜ਼ ਆਉਂਦੀ, ਸਮਝੋ ਚੱਲ ਰਿਹਾ ਭਾਂਡਾ, ਫਰਮੈਂਟੇਸ਼ਨ ਹੋ ਗਈ ਆ। ਜਦੋਂ ਚੱਲ ਕੇ ਤਿਆਰ ਹੋ ਗਿਆ, ਬਿਲਕੁਲ ਖੜ ਜਾਏਗਾ, ਕੋਈ ਬੁਲਬੁਲੇ ਨਹੀਂ ਬਣਨੇ, ਬਿਲਕੁਲ ਵਾਈਟ ਜਿਹਾ ਹੋ ਕੇ ਖੜ ਜੂਗਾ। ਜਦੋਂ ਖੜ ਜੇ, ਪੰਜ ਛੇ ਦਿਨ ਰੈਸਟ ਦੇ ਕੇ, ਉਦੋਂ ਬਾਅਦ ਆਹ ਸਿਲੰਡਰ ਕਿੱਟ ਮਿਲਦੀ ਉੱਪਰਲੀ ਆ, ਕੋਇਲ ਵਾਲਾ ਢੱਕਣ ਆ ਜਿਹੜਾ, ਇਹ ਅਲੱਗ ਆ ਤੇ ਆਹ ਢੱਕਣ ਅਲੱਗ ਆ। ਇਹ ਢੱਕਣ ਉਦੋਂ ਲਾਉਣਾ ਜਦੋਂ ਆਪਾਂ ਮਸਾਲਾ ਸਮਾਨ ਸਾਰਾ ਘੋਲ ਕੇ ਰੱਖਤਾ। ਜਿੱਦਣ ਕੱਢਣੀ ਆਪਾਂ, ਉਦਣ ਆਹ ਢੱਕਣ ਲਾ ਲੈਣਾ ਉੱਤੇ। ਇਹਦੇ ਤੁਹਾਨੂੰ ਕਾਪਰ ਦੀ ਇੱਕ ਕੋਇਲ ਮਿਲਦੀ ਹੈ, ਨਾਲ ਇੱਕ ਢੱਕਣ ਮਿਲਦਾ, ਕੁੰਡੇ ਨਾਲ ਲੱਗਿਆ ਆਲਰੇਡੀ। ਤੇ ਇਹਦੇ ਅੰਦਰ ਇੱਕ ਹੋਰ ਕੋਇਲ ਘੁੰਮਦੀ ਆ। ਜਦੋਂ ਆਪਾਂ ਇਹਨੂੰ ਸੌ ਤੇ ਟੈਂਪਰੇਚਰ ਇੱਕ ਸੌ ਦਸ ਤੇ ਬੰਨ੍ਹ ਕੇ ਬਿਜਲੀ ਦਾ ਤਾਰ ਆ ਉਹ ਸਾਹਮਣੇ ਪਿੱਛੇ ਲਾ ਦਿੰਦੇ ਆ, ਸਵਿਚ ਔਨ ਕਰ ਦਿੰਦੇ ਆ, ਇਹ ਗਰਮ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਪਚਾਨਵੇਂ ਛਿਆਨਵੇਂ ਡਿਗਰੀ ਤੇ ਗਰਮ ਹੋ ਜਾਂਦਾ, ਉਸ ਤੋਂ ਬਾਅਦ ਜਿਹੜੀ ਆਪਣੀ ਵਧੀਆ ਦਾਰੂ ਹਾਈ ਕੁਆਲਿਟੀ ਦੀ ਇੱਥੋਂ ਹਾਈ ਸਪੀਡ ਤੇ ਸਟੀਮ ਬਣ ਕੇ ਉੱਪਰ ਜਾਂਦੀ ਹੈ ਕਾਪਰ ਦੀ ਕੋਇਲ ਦੇ ਵਿੱਚ। ਜਿਹੜਾ ਅੰਦਰ ਕੋਇਲ ਲੱਗਾ ਕਾਪਰ ਦਾ ਇੱਕ ਹੋਰ, ਇਹ ਉਹਦੇ ਨਾਲ ਹਿੱਟ ਕਰਦੀ ਜਾ ਕੇ, ਟਕਰਾਉਂਦੀ ਯਾਨੀ ਕਿ। ਤੇ ਉਹਦੇ ਬਾਅਦ ਆਪਾਂ ਇੱਕ ਠੰਡੇ ਪਾਣੀ ਵਾਲੀ ਪਾਈਪ ਇਧਰੋਂ ਆਉਂਦੀ ਆ, ਇੱਕ ਮਿੰਟ, ਆਹ ਠੰਡੇ ਪਾਣੀ ਵਾਲੀ ਪਾਈਪ ਇਧਰੋਂ ਆਉਂਦੀ ਆ ਤੇ ਪਰਲੇ ਪਾਸਿਓਂ ਇੱਕ ਬਾਹਰ ਜਾਂਦੀ ਹੈ, ਯਾਨੀ ਕਿ two way inlet and outlet. Inlet ਦਾ ਮਤਲਬ ਹੈ ਕਿ ਪਾਣੀ ਠੰਡਾ ਇਧਰੋਂ ਆ ਰਿਹਾ ਤੇ ਆਊਟਲੈਟ ਆ ਵੀ ਗਰਮ ਹੋ ਕੇ ਇਧਰੋਂ ਬਾਹਰ ਜਾਈ ਜਾਂਦਾ। ਇਹਦਾ ਕੰਮ ਕੀ ਹੁੰਦਾ ਮੇਨ? ਜਦੋਂ ਆਪਣੀ ਵਧੀਆ ਸ਼ਰਾਬ ਇਹਦੇ ਵਿੱਚੋਂ ਬਣ ਕੇ ਭਾਫ ਦੇ ਰੂਪ 'ਚ ਇੱਥੇ ਆਉਂਦੀ, ਟਕਰਾਉਂਦੀ ਆ ਕੇ ਕਾਪਰ ਦੀ ਕੋਇਲ ਦੇ ਵਿੱਚ, ਅੰਦਰ ਸਪਰਿੰਗ ਲੱਗਿਆ ਜਿਹੜਾ, ਇਹ ਜਿਹੜਾ ਕੰਡੈਂਸਰ ਕੋਇਲ ਆ, ਉਹਦੇ ਨਾਲ ਟਕਰਾਉਂਦੀ ਆ ਕਿ ਭਾਫ ਗਰਮ। ਫਿਰ ਆ ਠੰਡਾ ਪਾਣੀ ਉਸ ਕੋਇਲ ਨੂੰ ਠੰਡੀ ਕਰ ਦਿੰਦਾ ਤੇ ਭਾਫ ਗਰਮ ਆ ਕੇ ਟਕਰਾਉਂਦੀ ਠੰਡੀ ਕੋਇਲ ਦੇ ਨਾਲ, ਉਹ ਲਿਕੁਇਡ 'ਚ ਬਦਲ ਕੇ ਯਾਨੀ ਕਿ ਸ਼ਰਾਬ ਬਣ ਜਾਂਦੀ, ਉਹ ਪਾਈਪ 'ਚੋਂ ਬਾਹਰ ਆਈ ਜਾਂਦੀ ਹੈ ਸਿੱਧੀ ਕੇਨੀ ਦੇ ਵਿੱਚ। ਤੇ ਪਾਣੀ ਗਰਮ ਉਹ ਕੋਇਲ ਨੂੰ ਠੰਡੀ ਕਰਕੇ ਗਰਮ ਪਾਣੀ ਇਸ ਪਾਈਪ ਦੇ ਵਿੱਚੋਂ ਬਾਹਰ ਜਾ ਕੇ ਉਹ ਤੁਸੀਂ ਪਾਈਪ ਪਰਲੇ ਪਾਸੇ ਸਿੱਟ ਦਿਓ ਕਿਤੇ ਵੀ ਬਾਹਰ।
ਤੇ ਆਹ ਸਾਰੀ ਗੇਮ ਆ। ਜਿਵੇਂ ਇੰਡੀਆ ਆਪਾਂ ਕੱਢਦੇ ਆ ਨਾ, ਠੰਡਾ ਪਾਣੀ ਉੱਪਰ ਪਾਉਂਦੇ ਆ, ਜੋ ਗਰਮ ਹੁੰਦਾ ਪਾਣੀ ਬਦਲ ਦਿੰਦੇ ਆ, ਇਹਦੇ 'ਚ ਕੁਛ ਨਹੀਂ ਕਰਨਾ। ਇਹ ਸਾਰਾ ਸਿਸਟਮ ਤੁਹਾਡਾ ਫੁੱਲੀ ਆਟੋਮੈਟਿਕ ਆ। ਜਿੱਦਣ ਤੁਸੀਂ ਕੱਢਣੀ ਆ, ਬਸ ਉਹ ਬਿਜਲੀ 'ਚ ਸਾਹਮਣੇ ਤਾਰ ਲਾ ਦੇਣੀ ਆ, ਹੇਠੋਂ ਸਿਸਟਮ ਗਰਮ ਹੋਣਾ ਸ਼ੁਰੂ ਹੋ ਜਾਣਾ। ਜਦੋਂ ਨੱਬੇ ਪਚਾਨਵੇਂ ਡਿਗਰੀ ਟੈਂਪਰੇਚਰ ਹੋ ਗਿਆ ਤਾਂ ਤੁਹਾਡੀ ਵਧੀਆ ਹਾਈ ਕੁਆਲਿਟੀ ਸ਼ਰਾਬ ਇਹਦੇ ਵਿੱਚੋਂ ਭਾਫ ਬਣ ਕੇ ਉੱਪਰ ਆਉਣੀ ਆ। ਇਹਦੇ 'ਚ ਪਾਣੀ ਘੁੰਮਦਾ, ਉਹ ਭਾਫ ਠੰਡੇ ਪਾਣੀ ਦੀ ਕੋਇਲ ਨਾਲ ਟਕਰਾ ਕੇ ਠੰਡੀ ਹੋ ਕੇ ਪਾਣੀ ਬਣ ਕੇ ਇਸ 'ਚੋਂ ਬਾਹਰ ਆ ਜਾਂਦੀ ਹੈ ਪਾਈਪ 'ਚੋਂ। ਤੇ ਆਹ ਪਾਈਪ 'ਚੋਂ ਠੰਡਾ ਪਾਣੀ ਆ ਰਿਹਾ, ਇਹ 'ਚੋਂ ਬਾਹਰ ਜਾ ਰਿਹਾ। ਤੇ ਹੁਣ ਇਹ ਸਵਾਲ ਉੱਠੇਗਾ ਵੀ ਪਾਣੀ ਕਿੰਨਾ ਕੁ ਲੱਗਦਾ, ਵੀ ਪਾਣੀ ਬਹੁਤ ਵੇਸਟ ਹੋ ਜਾਏਗਾ, ਬਿਜਲੀ ਬਹੁਤ ਵੇਸਟ ਹੋਏਗੀ। ਬਈ ਕੁਛ ਨਹੀਂ ਲੱਗਦਾ, ਬਿਜਲੀ ਵੀ ਬਹੁਤ ਥੋੜ੍ਹੀ ਯੂਜ਼ ਕਰਦਾ ਇਹ। ਜਦੋਂ ਟੈਂਪਰੇਚਰ ਥੱਲੇ ਪੂਰਾ ਹੋ ਜੇ, ਜਿਵੇਂ ਏਸੀ ਆਪਣਾ ਠੰਡਾ ਹੋਣ ਤੋਂ ਬਾਅਦ ਆਪੇ ਕੱਟ ਕਰੀ ਜਾਂਦਾ, ਟੈਂਪਰੇਚਰ ਤੋਂ ਬਾਅਦ ਆਪੇ ਕੱਟ ਕਰੀ ਜਾਂਦਾ ਹੈ। ਤੇ ਰਹੀ ਗੱਲ ਪਾਣੀ ਦੀ, ਪਾਣੀ ਕਿੰਨਾ ਯੂਜ਼ ਹੁੰਦਾ? ਇੱਕ ਘੰਟੇ ਦੇ ਵਿੱਚ ਪੰਜ ਛੇ ਲੀਟਰ ਪਾਣੀ ਯੂਜ਼ ਹੁੰਦਾ ਤੇ ਤਿੰਨ ਕੁ ਘੰਟੇ ਚਾਰ ਲੱਗਦੇ ਆ ਤੁਹਾਨੂੰ ਪੰਜ ਸੱਤ ਬੋਤਲਾਂ ਵਧੀਆ ਬਣਾਉਣ ਤੇ, ਯਾਨੀ ਕਿ ਪੱਚੀ ਲੀਟਰ ਪਾਣੀ, ਦਸ ਕਿਲੋ ਗੁੜ ਜਾਂ ਖੰਡ, ਇਹਦੇ ਚੋਂ ਪਹਿਲੇ ਤੋੜ ਦੀਆਂ ਹਾਈ ਕੁਆਲਿਟੀ ਪੰਜ ਬੋਤਲਾਂ ਨਿਕਲਦੀਆਂ ਤੁਹਾਡੀਆਂ, ਯਾਨੀ ਕਿ ਦੋ ਕਿਲੋ ਖੰਡ ਜਾਂ ਗੁੜ ਚੋਂ ਇੱਕ ਬੋਤਲ ਬਣਨੀ ਆ। ਹੁਣ ਇਸ ਨਾਲੀ ਚੋਂ ਠੰਡਾ ਪਾਣੀ ਆ ਰਿਹਾ ਤੇ ਪਰਲੀ ਦੇ ਵਿੱਚੋਂ ਸਰਕਲ ਕਰਕੇ ਬਾਹਰ ਜਾ ਰਿਹਾ। ਤੇ ਪਾਣੀ ਕਿੰਨਾ ਕੁ ਲੱਗਦਾ ਇੱਥੇ? ਇਹ ਕਹਿ ਲਓ ਵੀ ਇੱਕ ਘੰਟੇ 'ਚ ਪੰਜ ਕੁ ਲੀਟਰ ਪਾਣੀ ਯੂਜ਼ ਹੁੰਦਾ, ਜਾਂ ਇਹ ਕਹਿ ਸਕਦੇ ਹਾਂ ਵੀ ਪੰਜ ਬੋਤਲਾਂ ਸਿਰੇ ਦੀ ਬਣਾਉਣ ਦੇ ਵਿੱਚ ਜਿੰਨਾ ਕੁ ਬੰਦੇ ਦੇ ਨਹਾਉਣ ਤੇ ਪਾਣੀ ਲੱਗਦਾ, ਜਿੰਨਾ ਆਪਾਂ ਨਹਾ ਲੈਂਦੇ ਹਾਂ, ਗੱਡੀ ਧੋ ਲੈਂਦੇ ਹਾਂ, ਇੰਨਾ ਕੁ ਪਾਣੀ ਲੱਗਣਾ ਤੁਹਾਡਾ ਸਾਰੇ ਕੰਮ ਤੇ। ਕੁਛ ਵੀ ਨਹੀਂ ਹੈਗਾ ਯਾਰ, ਦੋ ਡਾਲਰ ਦਾ ਪਾਣੀ ਵੀ ਯੂਜ਼ ਨਹੀਂ ਹੁੰਦਾ, ਕਿਉਂਕਿ ਮੋਟਰਸਾਈਕਲ ਦੀ ਜਿਹੜੀ ਪੈਟਰੋਲ ਵਾਲੀ ਨਾਲੀ ਨਹੀਂ ਆਉਂਦੀ ਹੀਰੋ ਹੰਡੇ ਵਾਲੀ, ਥੱਲੇ ਕਿੰਨਾ ਕੁ ਪਤਲੀ ਮੋਟੀ ਨਾਲੀ ਹੁੰਦੀ ਆ, ਬਰੀਕ ਜਿਹੀ ਨਾਲੀ ਹੁੰਦੀ ਆ, ਇੰਨਾ ਕੁ ਪਾਣੀ ਛੱਡਣਾ ਤੁਸੀਂ, ਪਿੱਛੋਂ ਮਾੜੀ ਜਿਹੀ ਟੂਟੀ ਖੋਲ੍ਹਣੀ ਆ ਵੀ ਹਲਕਾ ਹਲਕਾ ਪਾਣੀ ਆਉਂਦਾ ਰਹੇ ਤੇ ਕੋਇਲ ਨੂੰ ਠੰਡਾ ਕਰੀ ਜਾਵੇ, ਤੇ ਠੰਡੀ ਕੋਇਲ ਜਿਹੜੀ ਉਹ ਭਾਫ ਜਿਹੜੀ ਉਹਨੂੰ ਠੰਡੀ ਕਰਕੇ ਇੱਧਰੋਂ ਕੱਢੀ ਜਾਵੇ ਵਿੱਚੋਂ ਦੀ। ਆਹ ਸਾਰੀ ਗੇਮ ਆ ਦੇਖੋ। ਤੇ ਐਸ ਕੇਨੀ ਦੇ ਵਿੱਚ ਬਣ ਬਣ ਕੇ ਡਿੱਗਦੀ ਰਹਿੰਦੀ ਆ ਆਪਣੇ ਆਪ। ਤੇ ਚਾਰ ਤੋਂ ਸਾਢੇ ਕੁ ਚਾਰ ਘੰਟੇ ਲੱਗਦੇ ਆ ਤੁਹਾਡੀ ਪੂਰੀ ਪ੍ਰੋਸੈਸ ਦੇ ਉੱਤੇ, ਤੇ ਵਧੀਆ ਤੁਹਾਡੀਆਂ ਪੰਜ ਬੋਤਲਾਂ ਟੌਪ ਦੀਆਂ ਤਿਆਰ ਹੋ ਕੇ ਬਾਹਰ ਆ ਜਾਂਦੀਆਂ। ਮੈਂ ਤੁਹਾਨੂੰ ਦਿਖਾਉਣਾ, ਖੜੋ ਬੈਟਰੀ ਜਗਾ ਕੇ, ਇਹ ਇੱਥੇ ਕਿ ਤੁਹਾਨੂੰ ਦਿਖਾ ਦਿੰਦੇ ਆ ਇੱਕ ਮਿੰਟ। ਇਹ ਆਹ ਦੇਖੋ, ਉਹ ਦੇਖਦੀ ਨਾਲੀ, ਆਹ ਦੇਖੋ ਸ਼ਰਾਬ ਡਿੱਗੀ ਜਾਂਦੀ ਵਿੱਚ। ਇਹ ਥੋੜ੍ਹੀ ਸਪੀਡ ਥੋੜ੍ਹੀ ਆ ਕਿਉਂਕਿ ਹਲੇ ਮੈਨੂੰ ਸ਼ੁਰੂ ਕੀਤੇ ਨੂੰ ਅੱਧਾ ਘੰਟਾ ਹੋਇਆ। ਜਦੋਂ ਡੇਢ ਕੁ ਘੰਟਾ ਹੋ ਗਿਆ, ਮਤਲਬ ਸਪੀਡ ਕਾਫੀ ਬਣ ਜਾਣੀ ਨਿਕਲਣ ਦੀ। ਤੇ ਆਹ ਚੀਜ਼ ਹੈ ਜੀ ਸਾਰੀ। ਹੁਣ ਅਗਲਾ ਸਵਾਲ ਇਹ ਖੜ੍ਹਾ ਹੁੰਦਾ ਵੀ ਇਹ ਸਿਸਟਮ ਸਾਰਾ ਹੈ ਕਿੰਨੇ ਕੁ ਦਾ? ਇਹ ਵੀ ਕੋਈ ਬਹੁਤਾ ਮਹਿੰਗਾ ਵੀ ਹੈ ਨਹੀਂ। ਇਹ ਪੂਰਾ ਸਿਸਟਮ ਤੁਹਾਨੂੰ ਪੰਜ ਸੌ ਡਾਲਰ, ਸਾਢੇ ਪੰਜ ਸੌ, ਸਾਢੇ ਚਾਰ ਸੌ, ਡਿਪੈਂਡ ਕਰਦਾ ਮੌਕੇ ਦਾ ਕੀ ਰੇਟ ਆ, ਯਾਨੀ ਕਿ ਚਾਰ ਸੌ ਤੋਂ ਛੇ ਸੌ ਦੇ ਵਿੱਚ ਤੁਹਾਨੂੰ ਪੂਰੀ ਕਿੱਟ ਮਿਲ ਜਾਣੀ ਆ। ਉਹ ਤੋਂ ਬਾਅਦ ਆਪਣਾ ਪਾਣੀ ਪਾ ਲਓ, ਗੁੜ ਪਾ ਲਓ, ਖੰਡ ਪਾ ਲਓ, ਫਰੂਟ ਪਾ ਦਿਓ ਵਿੱਚ, ਤੇ ਵਧੀਆ ਤੁਹਾਡੀਆਂ ਪੰਜ ਬੋਤਲਾਂ ਤਿਆਰ ਹੋ ਜਾਂਦੀਆਂ ਦਸ ਕਿਲੋ ਮਟੀਰੀਅਲ ਦੇ ਨਾਲ। ਤੇ ਅਗਲਾ ਕੁਐਸਚਨ ਇਹ ਆ ਵੀ ਇਹ ਚੀਜ਼ ਵੱਡੀ ਵੀ ਮਿਲ ਜਾਂਦੀ? ਹਾਂਜੀ, ਪੈਂਤੀ ਲੀਟਰ ਤੋਂ ਲੈ ਕੇ ਸੌ ਲੀਟਰ ਤੱਕ ਤੁਹਾਨੂੰ ਇਹਦੀ ਟੈਂਕੀ ਮਿਲ ਜਾਂਦੀ ਹੈ। ਵੈਸੇ ਮੈਂ ਛੋਟੀ ਲੈ ਕੇ ਆਇਆ, ਪੈਂਤੀ ਕੁ ਲੀਟਰ ਵਾਲੀ ਘੱਟੋ ਘੱਟ ਮਿਲਦੀ ਆ। ਇੱਦੋਂ ਉੱਤੇ ਪੰਤਾਲੀ ਲੀਟਰ ਵਾਲੀ ਆਉਂਦੀ ਆ, ਪਚਵੰਜਾ ਵਾਲੀ, ਪੈਂਹਠ ਵਾਲੀ, ਅੱਸੀ, ਪਚਾਨਵੇਂ, ਸੌ ਜਾਂ ਦੋ ਸੌ ਲੀਟਰ, ਜਿੱਡੀ ਮਰਜ਼ੀ ਵੱਡੀ ਟੈਂਕੀ ਲੈ ਲਓ, ਜਿੱਡੀ ਤੁਹਾਡੀ ਲੋੜ ਆ।
ਤੇ ਜੇ ਕੋਈ ਬੰਦਾ ਸਿੰਗਲ ਬੰਦਾ ਘਰ 'ਚ ਪੀਣ ਵਾਲਾ ਜਾਂ ਦੋ ਬੰਦੇ ਆ, ਤਾਂ ਤੁਸੀਂ ਆ ਪੈਂਤੀ ਜਾਂ ਪੰਤਾਲੀ ਲੀਟਰ ਵਾਲੀ ਲੈ ਲਓ ਤੇ ਵੀਹ ਬਾਈ ਦਿਨਾਂ ਬਾਅਦ ਆਪਣੇ ਪੰਜ ਬੋਤਲਾਂ ਬਣਾ ਲਓ ਤੇ ਬਹੁਤ ਵਧੀਆ ਬਣਦੀ ਆ। ਬਹੁਤ ਅੱਛੀ ਕੁਆਲਿਟੀ, ਕੋਈ ਕੈਮੀਕਲ ਨਹੀਂ, ਕੋਈ ਫਲੇਵਰ ਨਹੀਂ। ਤੇ ਜਿੱਥੇ ਤੁਸੀਂ ਇੰਗਲਿਸ਼ ਦੇ ਤਿੰਨ ਪੈਗ ਲਾਉਣੇ ਆ, ਇਹਦੇ ਡੇਢ ਜਾਂ ਦੋ ਹੀ ਲਾ ਲਓ ਤੇ ਬਹੁਤ ਵਧੀਆ ਹੁੰਦੇ ਆ, ਕਿਉਂਕਿ ਬਹੁਤ ਤੇਜ਼ ਬਣਦੀ ਆ। ਤੇ ਇਹ ਤਾਂ ਡਿਗਰੀ ਹੁੰਦੀ ਜਿਹੜੀ ਅੱਸੀ ਤੋਂ ਪਚਾਸੀ ਪਰਸੈਂਟ ਡਿਗਰੀ ਵਾਲੀ ਪਿਓਰ ਵਧੀਆ ਨਿਕਲਦੀ ਆ। ਤੇ ਇੱਦਾਂ ਨਾਲੀ ਨਾਲ ਮਿਲਦੀ ਆ ਇਹਦੇ, ਇੱਥੋਂ ਤੱਕ ਮਿਲਦੀ ਨਾਲੀ। ਅੱਗੇ ਜਿਹੜੀ ਆ ਪਲਾਸਟਿਕ ਦੀ ਪਾਈਪ ਆ ਜਾਂ ਜਿਹੜੀ ਵੀ ਸੌਫਟ ਜਿਹੀ ਪਾਈਪ ਹੁੰਦੀ ਆ, ਤੁਸੀਂ ਕਿਸੇ ਵੀ ਬਨਿੰਗ ਚ ਲੈ ਆਓ, ਕਿਸੇ ਪਾਈਪ ਸ਼ਾਪ ਤੋਂ, ਕਿਤੋਂ ਮਰਜ਼ੀ ਲੈ ਆਓ, ਛੋਟਾ ਪੰਜ ਛੇ ਫੁੱਟ ਦਾ, ਚਾਰ ਫੁੱਟ ਦਾ ਟੋਟਾ ਲਾ ਕੇ ਜੋੜ ਦੋ ਨਾਲ, ਜਿਹੜਾ ਆਪਾਂ ਅੱਗੇ ਡਰੰਮੀ ਸਿੱਟ ਦੇਣਾ। ਤੇ ਬਹੁਤ ਵਧੀਆ ਸਿਸਟਮ ਆ ਬਾਈ, ਮੈਂ ਰਿਕਮੈਂਡ ਕਰੂੰਗਾ ਜਿਹੜੇ ਸ਼ੌਕੀਨ ਆ ਬਈ ਘਰ ਦੀ ਪੀਣ ਦੇ ਆ, ਵਧੀਆ ਬਣਾਉਣ ਦੇ, ਆਹ ਚੀਜ਼ ਲੈ ਕੇ ਆਓ ਤੇ ਨਜ਼ਾਰੇ ਵੱਢੋ। ਬਹੁਤ ਵਧੀਆ ਸਿਸਟਮ ਆ। ਤੇ ਵੀਹ ਬਾਈ ਦਿਨ ਲੱਗਦੇ ਆ, ਪੱਚੀ ਦਿਨ ਤਿਆਰ ਹੋਣ ਤੇ, ਜਿੱਦਣ ਆਪਾਂ ਪਾਣੀ ਤੇ ਗੁੜ ਘੋਲ ਕੇ ਪਾ ਦਿੰਨੇ ਆ। ਜੇ ਠੰਡਾ ਮੌਸਮ ਹੈ ਤਾਂ ਚਾਲੀ ਦਿਨ ਲੱਗ ਜਾਂਦੇ ਆ, ਗਰਮੀ ਹੈ ਤਾਂ ਪੱਚੀ ਦਿਨ ਲੱਗਦੇ ਆ। ਉਦੋਂ ਬਾਅਦ ਆਪਣਾ ਉਹ ਢੱਕਣ ਉੱਪਰੋਂ ਲਾਹ ਦਿਓ ਤੇ ਆਹ ਢੱਕਣ ਕੱਸ ਲਓ ਕੰਡੈਂਸਰ ਕੋਇਲ ਵਾਲਾ ਤੇ ਬਿਜਲੀ 'ਚ ਤਾਰ ਲਾ ਦਿਓ। ਟੈਂਪਰੇਚਰ ਥੱਲੇ ਜ਼ੀਰੋ ਹੁੰਦਾ, ਹੌਲੀ ਹੌਲੀ ਉੱਪਰ ਵਧੀ ਜਾਂਦਾ, ਪਚਾਨਵੇਂ ਤੇ ਆ ਗਿਆ ਤੇ ਇਹ ਬਣਨੀ ਸ਼ੁਰੂ ਹੋ ਜਾਣੀ ਆ। ਤੇ ਨਾਲ ਹੀ ਤੁਸੀਂ ਪਾਣੀ ਦੀ ਟੂਟੀ ਖੋਲ੍ਹ ਦਿਓ ਪਿੱਛੋਂ ਤੇ ਤੁਹਾਡਾ ਚਾਰ ਘੰਟੇ 'ਚ ਕੰਮ ਆ, ਕੁਛ ਵੀ ਨਹੀਂ ਕਰਨਾ ਉੱਤੇ ਬਹਿ ਕੇ। ਫੁੱਲੀ ਆਟੋਮੈਟਿਕ ਸਿਸਟਮ ਆ, ਪਾਣੀ ਆਪੇ ਆਈ ਜਾਂਦਾ, ਥੋੜ੍ਹਾ ਥੋੜ੍ਹਾ ਪਰਲੇ ਪਾਸਿਓਂ ਬਾਹਰ ਜਾਈ ਜਾਂਦਾ ਤੇ ਬਿਜਲੀ ਦੀ ਤਾਰ ਲੱਗੀ ਆ, ਸਾਰਾ ਕੁਝ ਆਟੋਮੈਟਿਕ ਹੋਈ ਜਾਂਦਾ। ਕੋਲ ਬਹਿਣਾ ਬਹਿ ਜਾਓ, ਨਹੀਂ ਤਾਂ ਆਪਣਾ ਅੰਦਰ ਮੂਵੀ ਦੇਖੋ, ਰੋਟੀ ਪਾਣੀ ਖਾਓ, ਚਾਰ ਪੰਜ ਘੰਟੇ ਬਾਅਦ ਆ ਕੇ ਬੰਦ ਕਰ ਦਿਓ। ਪਤਾ ਤੁਹਾਨੂੰ ਲੱਗ ਜਾਂਦਾ ਵੀ ਆਪਣੀਆਂ ਪੰਜ ਕੁ ਬੋਤਲਾਂ ਬਣ ਗਈਆਂ। ਤੇ ਫਿਰ ਵੀ ਕੋਈ ਡਾਊਟ ਆ ਤਾਂ ਥੋੜ੍ਹੀ ਜਿਹੀ ਕੌਲੀ 'ਚ ਪਾ ਕੇ ਤੇ ਅੱਗ ਲਾ ਕੇ ਦੇਖ ਲਓ, ਜੇ ਵਧੀਆ ਨੀਲੀ ਲਾਟ ਮਾਰਦੀ ਆ ਤਾਂ ਇੱਕ ਅੱਧੀ ਬੋਤਲ ਹੋਰ ਕੱਢ ਲਓ। ਜੇ ਅੱਗ ਜੀ ਨਹੀਂ ਸਹੀ ਬਣਦੀ, ਸਮਝੋ ਕੰਮ ਖਤਮ ਆ ਵੀ ਬਣ ਗਈ ਜਿਹੜੀ ਬਣਨੀ ਸੀ, ਉੱਥੇ ਇਹਨੂੰ ਬੰਦ ਕਰ ਦਿਓ। ਤੇ ਮੇਰੇ ਹਿਸਾਬ ਨਾਲ ਆਪਾਂ ਸਾਰੀ information ਕਵਰ ਕਰਤੀ ਇਹਦੇ ਵਿੱਚ। ਇੱਕ ਵਾਰ ਸਮਾਲ ਦੁਬਾਰਾ ਰਿਪੀਟ ਕਰ ਦਿੰਦੇ ਆ ਕਾਹਲੀ ਕਾਹਲੀ। ਚਾਰ ਸੌ ਤੋਂ ਲੈ ਕੇ ਛੇ ਸੌ ਡਾਲਰ ਦੇ ਵਿੱਚ ਤੁਹਾਨੂੰ ਇਹ ਕਿੱਟ ਮਿਲਣੀ ਆ ਪੂਰੀ, ਜਿਹਦੇ ਵਿੱਚ ਆ ਟੈਂਕੀ, ਉੱਪਰ ਵਾਲਾ ਢੱਕਣ ਤੇ ਆ ਕੱਢਣ ਦੀ ਕੋਇਲ ਹੁੰਦੀ ਮੇਨ, ਜਦੋਂ ਕੱਢਣੀ ਆ ਆਪਾਂ ਵੀ ਨਾਲ ਮਿਲਦੀ ਆ। ਤੇ ਵੀਹ ਪੱਚੀ ਦਿਨ ਦਾ ਪ੍ਰੋਸੈਸ ਆ। ਗੁੜ ਪਾ ਦਿਓ, ਈਸਟ ਪਾ ਦਿਓ, ਜਿਹੜਾ ਡਬਲ ਰੋਟੀ ਵਾਲਾ ਮਸਾਲਾ ਜਿਹਨੂੰ ਕਹਿ ਦਿੰਦੇ ਆ, ਕੋਲਜ਼, ਵੂਲਵਰਥ ਚੋਂ, ਐਲਡੀ ਚੋਂ ਮਿਲ ਜਾਂਦਾ ਆ। ਜਿੱਦਣ ਕੱਢਣੀ ਆ, ਉਹ ਛੋਟਾ ਢੱਕਣ ਲਾਹ ਕੇ ਤੇ ਆ ਵੱਡਾ ਢੱਕਣ ਲਾ ਦਿਓ ਉੱਤੇ, ਸਾਈਡ ਤੋਂ ਲੌਕ ਲਾ ਦਿਓ, ਬਿਜਲੀ 'ਚ ਤਾਰ ਲਾਉਣੀ ਆ ਤੇ ਟੈਂਪਰੇਚਰ ਤੋਂ ਨੱਬੇ ਤੇ ਆ ਕੇ ਤੇ ਪਾਣੀ ਛੱਡ ਦੇਣਾ ਪਿੱਛੋਂ। ਉਸ ਤੋਂ ਬਾਅਦ ਚਾਰ ਘੰਟੇ ਲੱਗਦੇ ਆ ਤੁਹਾਡੇ ਪੰਜ ਛੇ ਬੋਤਲਾਂ ਬਣਨ ਤੇ। ਆਪਦੀਆਂ ਬਣਾਓ ਤੇ ਬੰਦ ਕਰ ਦਿਓ, ਪਾਣੀ ਬੰਦ ਕਰ ਦਿਓ ਤੇ ਲਾਈਟ ਬੰਦ ਕਰ ਦਿਓ ਤੇ ਆਪਦੀ ਕੇਨੀ ਚੁੱਕ ਕੇ ਅੰਦਰ ਲੈ ਜਾਓ। ਆਹ ਸਾਰਾ ਕੰਮ ਹੈ ਜੀ। ਬਾਕੀ ਹੋਰ ਕੋਈ ਜਾਣਕਾਰੀ ਹੋਵੇ ਤਾਂ ਆਪਾਂ ਨੂੰ ਕਮੈਂਟ ਕਰ ਦਿਓ, ਤੁਹਾਨੂੰ ਸਾਰੀ information ਆਪਾਂ ਪ੍ਰੋਵਾਈਡ ਕਰਾ ਦਾਂਗੇ। ਤੇ ਆਹ ਆਪਣੀ ਸਾਰੀ ਅੱਜ ਦੀ ਵੀਡੀਓ ਸੀ ਮਿੱਤਰੋ, ਤੇ ਤੁਹਾਨੂੰ ਆਪਾਂ ਸਾਰੀ information ਪ੍ਰੋਪਰ ਦੇ ਦਿੱਤੀ। ਕੋਈ ਹੋਰ ਸਵਾਲ ਹੋਏ ਤਾਂ ਬਈ ਦੱਸ ਦਿਓ, ਤੁਹਾਨੂੰ ਕਮੈਂਟ ਦੇ ਵਿੱਚ ਜਵਾਬ ਦੇ ਦਿਆਂਗੇ ਆਪਾਂ। ਓਕੇ ਵੀਰੋ, ਸਤਿ ਸ਼੍ਰੀ ਅਕਾਲ ਜੀ।